ਸਿੱਖ ਕੌਮ ਦਾ ਮਸਲਾ ਕਿਹਾ ਜਾਂਦਾ ਜੀ ਵੀ ਸਿੱਖਾਂ ਦਾ ਭਾਈ, ਤੁਸੀਂ ਅੱਜ ਆਏ ਜੀ ਆਪਣੀ ਕਮਿਊਨਿਟੀ।
ਦੇਖੋ, ਇਹ ਗਲਤ ਧਾਰਨਾ ਹੈ ਕਿ ਸਿੱਖ ਕੌਮ ਦਾ ਮਸਲਾ ਹੈ, ਇਹ ਮਨੁੱਖੀ ਅਧਿਕਾਰਾਂ ਦਾ ਮਸਲਾ ਹੈ। ਜਦੋਂ ਵੀ ਕਦੇ ਮਨੁੱਖੀ ਅਧਿਕਾਰਾਂ 'ਤੇ ਕੋਈ ਆਂਚ ਆਊਗੀ ਤਾਂ ਹਰ ਜਾਗਦੇ ਜ਼ਮੀਰ ਵਾਲੇ ਬੰਦੇ ਨੂੰ ਨਾਲ ਖੜ੍ਹਨਾ ਚਾਹੀਦਾ ਉਹਦੇ। ਦੇਖੋ, ਜਦ ਸਿਆਸਤ ਦੇ ਵਿੱਚ ਬੰਦਾ ਕੁਰਸੀ 'ਤੇ ਆਉਂਦਾ ਨਾ, ਕੁਰਸੀ ਦੇ ਵਿੱਚ ਐਸਾ ਰੰਗ ਹੈ, ਐਸਾ ਨਸ਼ਾ ਹੈ, ਬੰਦਾ ਅੰਨ੍ਹਾ ਹੋ ਜਾਂਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਡੇ ਨਾਲ ਮੋਰਚਿਆਂ 'ਤੇ ਬੈਠਦਾ ਰਿਹਾ ਹੈ, ਬੰਦੀ ਸਿੰਘਾਂ ਬਾਰੇ ਇਹ ਕਹਿੰਦਾ ਰਿਹਾ, ਉਹ ਕਹਿੰਦਾ ਵੀ ਬੰਦੀ ਸਿੰਘਾਂ ਦਾ ਜਦੋਂ ਵੀ ਸਾਡੀ ਸਰਕਾਰ ਆਈ, ਬੰਦੀ ਸਿੰਘ ਬਾਹਰ ਆਉਣਗੇ, ਅਸੀਂ ਮਤਾ ਪਾਵਾਂਗੇ। ਤਾਂ ਹੁਣ 2 ਸਾਲ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਰੋਜ਼ 31 ਮੈਂਬਰੀ ਜਥਾ ਜਾਂਦਾ ਹੈ, ਇੱਕ ਵਾਰੀ ਵੀ ਸਾਨੂੰ ਮਿਲੇ ਨਹੀਂ ਹੈਗੇ।
ਦੱਸਿਆ ਜਾ ਰਿਹਾ ਵੀ ਭਾਈ ਦੇਸ਼ ਆਜ਼ਾਦ ਹੋ ਗਿਆ, ਅਸੀਂ ਹਰ ਪੱਖ ਤੋਂ ਆਜ਼ਾਦ ਹੋ ਗਏ। ਨਾਲ ਇਹ ਵੀ ਦੱਸਣਾ ਉਹਨਾਂ ਨੇ ਵੀ ਭਾਈ ਕੁਝ ਲੋਕਾਂ ਤੋਂ ਬਚੋ ਜਿਹੜੇ ਦੇਸ਼ ਤੋੜਨ ਦੀਆਂ ਗੱਲਾਂ ਕਰਦੇ ਨੇ।
ਜਿਸ ਆਜ਼ਾਦੀ ਦੀ ਗੱਲ ਕਰਦੇ ਹਾਂ, ਉਹ 'ਚ 92% ਕੁਰਬਾਨੀਆਂ ਸਿੱਖਾਂ ਨੇ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਜਿਹੜਾ 26 ਜਨਵਰੀ 1950 ਨੂੰ ਸੰਵਿਧਾਨ ਬਣਿਆ, ਲਾਗੂ ਹੋਇਆ, ਪਹਿਲਾ ਧੋਖਾ ਉਹ ਸੰਵਿਧਾਨ ਨੇ ਕਰਿਆ ਕਿ ਸਾਨੂੰ ਸਿੱਖ ਮੰਨਣ ਨੂੰ ਤਿਆਰ ਨਹੀਂ। ਸੰਵਿਧਾਨ ਸਾਨੂੰ ਜਿਹੜਾ ਬਰਾਬਰਤਾ ਦਾ ਹੱਕ ਹੈ, ਉਹ ਦੇਣ ਨੂੰ ਤਿਆਰ ਨਹੀਂ।
ਕਿਵੇਂ ਦੇਣ ਨੂੰ ਤਿਆਰ ਨਹੀਂ ਜੀ? ਉਹ ਕਹਿੰਦੇ ਮੁੱਖ ਮੰਤਰੀ ਤੁਹਾਡਾ ਸਿੱਖ, ਜਿੰਨੇ ਵੀ ਮੰਤਰੀ ਤੁਹਾਡੇ ਸਿੱਖ ਜੀ, ਅੰਮ੍ਰਿਤ ਛਕੇ ਹੋਏ, ਜਿਨ੍ਹਾਂ ਨੇ ਭਾਸ਼ਣ ਵੀ ਦੇਣਾ ਆਜ਼ਾਦੀ ਦਾ, ਉਹਨਾਂ ਵਿੱਚੋਂ ਕਈਆਂ ਨੇ ਤਾਂ ਅੰਮ੍ਰਿਤ ਵੀ ਛਕੇ ਹੋਏ ਆ ਜੀ, ਸਾਡੇ ਮੰਤਰੀਆਂ ਨੇ ਪੰਜਾਬ ਦੇ ਨੇ।
ਦੇਖੋ, ਭਾਵੇਂ ਸਿੱਖ ਹੈ ਪਰ ਉਹ ਵਰਤਦੇ ਆਪਣੀ ਮਰਜ਼ੀ ਨਾਲ ਹੈ। ਜਿਹੜਾ ਉਹਨਾਂ ਦੀ ਮਰਜ਼ੀ ਨਾਲ ਚੱਲਦਾ ਕਰਦਾ, ਉਹ ਸਿੱਖ ਨਹੀਂ ਰਹਿੰਦਾ। ਇੱਕ ਵੀ ਕੋਈ ਸਿੱਖ ਨਾ ਮੰਤਰੀ ਆਇਆ, ਨਾ ਮੁੱਖ ਮੰਤਰੀ ਆਇਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਪਿਆ, ਉੱਥੇ ਨਹੀਂ ਕੋਈ ਗਿਆ। ਇਹ ਉਸ ਡੀਪ ਸਟੇਟ ਦੀ ਜਿਹੜੀ ਇੱਕ ਸਰਕਾਰਾਂ ਨੂੰ ਚਲਾਉਂਦੀ ਹੈ, ਉਹ ਹਮੇਸ਼ਾ ਪੰਜਾਬ ਵਿਰੋਧੀ ਰਹੀ ਹੈ, ਸਿੱਖ ਵਿਰੋਧੀ ਰਹੀ ਹੈ, ਘੱਟ ਗਿਣਤੀਆਂ ਦੇ ਵਿਰੋਧੀ ਰਹੀ ਹੈ।
ਇਸ ਤਰ੍ਹਾਂ ਇਕੱਠ ਘਟਦਾ ਜਾ ਰਿਹਾ, ਲੋਕਾਂ ਦਾ ਰੁਝਾਨ ਘਟਦਾ ਜਾ ਰਿਹਾ, ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਇਹ ਮਸਲਾ ਸਿਰਫ ਲੀਡਰਾਂ ਦੀਆਂ ਲੀਡਰੀਆਂ ਦੀਆਂ ਜਾਂ ਫਿਰ ਫੰਡਿੰਗਾਂ ਦਾ ਜੀ।
ਮੈਂ ਦਾਅਵੇ ਨਾਲ ਕਹਿ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇੱਕ ਨਵੇਂ ਪੈਸੇ ਦਾ ਫੰਡ ਦਾਸ ਨੇ ਕਦੇ ਕਰਿਆ ਹੋਏ, ਦੇਣਦਾਰ ਹੋਵਾਂਗਾ ਕੌਮ ਦਾ।
ਕਹਿੰਦੇ ਜੀ ਵੀ ਆਪਾਂ ਛੱਡ ਦਿੰਦੇ ਆ ਵੀ ਮੁਆਫੀ ਮੰਗ ਲੈਣ ਜੀ, ਮੁਆਫੀ ਵੀ ਜੇ ਇੱਕ ਵਾਰ ਗੁਨਾਹ ਹੋ ਗਿਆ ਵੀ ਭਾਈ ਸਾਥੋਂ ਗਲਤੀ ਹੋ ਗਈ ਸੀ, ਆਪਾਂ ਮੁਆਫੀ ਮੰਗਦੇ ਉਹਦੀ।
ਇਹ 'ਚ ਮਾਫੀ ਮੰਗਣ ਦੀ ਕਿਹੜੀ ਗੱਲ ਹੈ? ਕਿਉਂਕਿ ਅਸੀਂ ਕਿਹੜਾ ਭਿਖਾਰੀ ਹੈ ਕਿ ਜਿਹੜੇ ਸਾਡੇ ਸਿੰਘ ਹੈ ਜਿਨ੍ਹਾਂ ਨੇ ਕਾਰਜ ਕਰੇ ਹੈ, ਨਾ ਹੀ ਮਾਫੀ ਮੰਗਣਗੇ, ਆਪਣਾ ਹੱਕ ਜ਼ਰੂਰ ਅਸੀਂ ਮੰਗਦੇ। ਜਿਸ ਤਰ੍ਹਾਂ ਸਾਡੇ ਨਾਲ ਸਰਕਾਰਾਂ ਵਤੀਰਾ ਕਰ ਰਹੀਆਂ, ਉਸੇ ਤਰ੍ਹਾਂ ਉਸ ਦਾ ਸ਼ਿਕਾਰ ਹੋ ਰਹੇ ਆ ਮੁਸਲਮਾਨ ਭਰਾ ਵੀ। ਆਉਣ ਵਾਲੇ ਦਿਨਾਂ 'ਚ ਸਰਕਾਰਾਂ ਇੱਕ ਕਾਨੂੰਨ ਬਣਾ ਰਹੀਆਂ ਕਿ ਜਿੰਨੀ ਵੀ ਮੁਸਲਮਾਨ ਜਾਇਦਾਦਾਂ ਵਕਫ ਬੋਰਡ ਦੇ ਅੰਡਰ ਹੈ, ਉਹਨੂੰ ਖਤਮ ਕਰਨ ਜਾ ਰਹੀਆਂ।
ਜੇ ਕੋਈ ਬੰਦਾ ਜ਼ਿਆਦਾ ਗੱਲ ਕਰਦਾ ਹੈ ਤਾਂ ਉਹਨੂੰ ਮਤਲਬ ਧਮਕਾਉਂਦੇ ਨੇ, ਅਰੈਸਟ ਕਰ ਲੈਂਦੇ ਨੇ।
ਹੁਣ ਤੁਸੀਂ ਭਗਵੰਤ ਮਾਨ ਨੂੰ ਵੀ ਸਿੱਧਾ ਕਹਿ ਤਾ ਵੀ ਤੂੰ ਮਿਲਦਾ ਨਹੀਂ ਭਾਈ, ਤੂੰ ਇੱਥੇ ਸਾਡੇ ਨਾਲ ਬੈਠ ਕੇ ਕਿਹਾ ਸੀ। ਉਹ ਇਹ ਕਹਿੰਦੇ ਆ, ਉਹ ਕਹਿੰਦੇ ਭਗਵੰਤ ਮਾਨ ਨੂੰ ਐਵੇਂ ਹੀ ਫਿਰ ਇੰਨਾ ਕੁਝ ਬੋਲ ਜਾਂਦੇ ਆ, ਜੇ ਬੋਲਣ ਦੀ ਆਜ਼ਾਦੀ ਨਹੀਂ, ਨਾਲੇ ਤਾਂ ਭੰਡ ਜਾਂਦੇ ਕਹਿੰਦੇ, ਨਾਲੇ ਕਹਿ ਦਿੰਦੇ ਆ ਸਾਨੂੰ ਬੋਲਣ ਦੀ ਆਜ਼ਾਦੀ।
ਤਾਂ ਸਾਨੂੰ ਵਾਰ-ਵਾਰ ਸੀਆਈਡੀ ਦੇ ਫੋਨ ਆਉਂਦੇ ਨੇ, ਪੁਲਿਸ ਦੇ, ਸਾਨੂੰ ਮਤਲਬ ਡਰਾਉਂਦੇ ਨੇ, ਧਮਕਾਉਂਦੇ ਨੇ। ਇਹ ਦੇਖੋ ਚੀਜ਼ਾਂ ਦਾ ਹੁਣ ਪ੍ਰੈਸ਼ਰ ਤਾਂ ਹੈ ਹੀ ਇਹ ਚੀਜ਼ ਦਾ, ਫਿਰ ਕੀ ਆਜ਼ਾਦੀ ਹੋਈ ਸਾਡੇ ਤੇ ਬੋਲਣ ਦੀ?
ਕੌਮੀ ਇਨਸਾਫ ਮੋਰਚੇ ਤੋਂ ਤੁਹਾਡੇ ਨਾਲ ਜੁੜੇ ਆ, ਮਹਾ ਪੰਚਾਇਤ ਦਾ ਦਿਨ ਹੈ ਤੇ ਇਸ ਵਕਤ ਸਾਡੇ ਨਾਲ ਜਥੇਦਾਰ ਹਵਾਰਾ ਸਾਹਿਬ ਦੇ ਪਿਤਾ ਭਾਈ ਗੁਰਚਰਨ ਸਿੰਘ ਜੀ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਚੜ੍ਹਦੀ ਕਲਾ ਬਾਪੂ ਜੀ?
ਚੜ੍ਹਦੀ ਕਲਾ ਜੀ।
26 ਜਨਵਰੀ ਮਨਾਈ ਜਾ ਰਹੀ ਹੈ, ਦੱਸਿਆ ਜਾ ਰਿਹਾ ਵੀ ਭਾਈ ਦੇਸ਼ ਆਜ਼ਾਦ ਹੋ ਗਿਆ, ਅਸੀਂ ਹਰ ਪੱਖ ਤੋਂ ਆਜ਼ਾਦ ਹੋ ਗਏ। ਨਾਲ ਇਹ ਵੀ ਦੱਸਣਾ ਉਹਨਾਂ ਨੇ ਵੀ ਭਾਈ ਕੁਝ ਲੋਕਾਂ ਤੋਂ ਬਚੋ ਜਿਹੜੇ ਦੇਸ਼ ਤੋੜਨ ਦੀਆਂ ਗੱਲਾਂ ਕਰਦੇ ਨੇ, ਉਹਨਾਂ ਲੋਕਾਂ ਦੇ ਵਿੱਚ ਤੁਹਾਨੂੰ ਲੋਕਾਂ ਨੂੰ ਸ਼ਾਮਲ ਕੀਤਾ ਜਾਂਦਾ।
ਦੇਖੋ, 26 ਜਨਵਰੀ ਜਿਹੜੀ ਉਹਨਾਂ ਵੱਲੋਂ ਮਨਾਈ ਜਾ ਰਹੀ ਹੈ, ਜਿਹੜਾ ਉਹਦਾ ਆਨੰਦ ਮਾਣ ਰਹੇ ਹੈ, ਕਿਉਂਕਿ ਉਹ ਜਿਸ ਆਜ਼ਾਦੀ ਦੀ ਗੱਲ ਕਰਦੇ ਹੈ ਉਹ 'ਚ 92% ਕੁਰਬਾਨੀਆਂ ਸਿੱਖਾਂ ਨੇ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਪਰੰਤੂ ਜਿਹੜਾ 26 ਜਨਵਰੀ 1950 ਨੂੰ ਸੰਵਿਧਾਨ ਬਣਿਆ, ਲਾਗੂ ਹੋਇਆ, ਪਹਿਲਾ ਧੋਖਾ ਉਹ ਸੰਵਿਧਾਨ ਨੇ ਕਰਿਆ ਕਿ ਸਾਨੂੰ ਸਿੱਖ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਜਦੋਂ ਆਜ਼ਾਦੀ ਦੀ ਮੂਵਮੈਂਟ ਚੱਲ ਰਹੀ ਸੀ ਉਸ ਟਾਈਮ ਉਸ ਆਜ਼ਾਦੀ ਨੂੰ ਲੈਣ ਵਾਸਤੇ ਇੱਕ ਮਾਰਚ ਸ਼ੁਰੂ ਹੋਇਆ ਸੀ, ਜਿਸ 'ਚ ਪੰਡਿਤ ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ ਤੇ ਬਾਬਾ ਖੜਕ ਸਿੰਘ ਜੀ ਸ਼ਾਮਲ ਸੀ। ਪਰ ਉੱਥੇ ਸ਼ਰਤ ਲਾਈ ਕਿ ਅਗਲੇ ਪਾਸੇ ਅੰਗਰੇਜ਼ਾਂ ਨੇ ਪੂਰਾ ਲੈਸ ਕਰਕੇ ਆਪਣੀਆਂ ਫੌਜਾਂ ਬੀੜੀਆਂ ਹੋਈਆਂ ਸੀ ਵੀ ਜਿਹੜਾ ਵੀ ਉਹ ਲਾਈਨ ਟੱਪੇਗਾ ਆਜ਼ਾਦੀ ਲੈਣ ਵਾਸਤੇ ਉਸ ਤੇ ਗੋਲੀ ਚੱਲੇਗੀ। ਸੋ ਉੱਥੇ ਫੈਸਲਾ ਹੋਇਆ, ਕੋਈ ਵੀ ਅੱਗੇ ਲੱਗਣ ਨੂੰ ਤਿਆਰ ਨਹੀਂ ਸੀ, ਨਾ ਮਹਾਤਮਾ ਗਾਂਧੀ, ਨਾ ਜਵਾਹਰ ਲਾਲ ਨਹਿਰੂ। ਪਰ ਬਾਬਾ ਖੜਕ ਸਿੰਘ ਜੀ ਨੇ ਇੱਕ ਸ਼ਰਤ ਤੇ ਉਹ ਮੰਨਿਆ ਸੀ ਕਿ ਮੈਂ ਅੱਗੇ ਲੱਗਦਾ, ਪਰ ਮੇਰੀ ਕੌਮ ਦਾ ਰੰਗ ਹੈ ਜਿਹੜਾ ਤਿਰੰਗਾ ਆਜ਼ਾਦੀ ਦਾ ਪ੍ਰਤੀਕ ਹੈ, ਵੀ ਉਹ ਤਿਰੰਗੇ 'ਚ ਸਭ ਤੋਂ ਉੱਪਰ ਲਾਇਆ ਜਾਵੇ। ਸੋ ਉਹ ਆਜ਼ਾਦੀ ਸਿੱਖਾਂ ਨੇ 92% ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਸਿੱਖ ਕਾਲੇ ਪਾਣੀਆਂ ਗਏ, ਅਨੇਕਾਂ ਤਰ੍ਹਾਂ ਦੇ ਘਰ ਤੋਂ ਬੇਘਰ ਹੋਏ, ਕਿਉਂਕਿ ਸਾਡੇ ਬਹੁਤ ਸਿੱਖ ਜਿਹੜੇ ਪਾਕਿਸਤਾਨ 'ਚ ਰਹਿ ਗਏ, ਸਾਡਾ ਸਰਮਾਇਆ ਪਾਕਿਸਤਾਨ ਰਹਿ ਗਿਆ, ਸਾਡੇ ਪਵਿੱਤਰ ਗੁਰੂ ਧਾਮ ਉਹ ਪਾਕਿਸਤਾਨ 'ਚ ਰਹਿ ਗਏ। ਸੋ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਪਰੰਤੂ ਉਹ ਸੰਵਿਧਾਨ ਸਾਨੂੰ ਜਿਹੜਾ ਬਰਾਬਰਤਾ ਦਾ ਹੱਕ ਹੈ ਉਹ ਦੇਣ ਨੂੰ ਤਿਆਰ ਨਹੀਂ।
ਕਿਵੇਂ ਦੇਣ ਨੂੰ ਤਿਆਰ ਨਹੀਂ ਜੀ? ਉਹ ਕਹਿੰਦੇ ਮੁੱਖ ਮੰਤਰੀ ਤੁਹਾਡਾ ਸਿੱਖ, ਜਿੰਨੇ ਵੀ ਮੰਤਰੀ ਤੁਹਾਡੇ ਸਿੱਖ ਜੀ, ਅੰਮ੍ਰਿਤ ਛਕੇ ਹੋਏ, ਜਿਨ੍ਹਾਂ ਨੇ ਭਾਸ਼ਣ ਵੀ ਦੇਣਾ ਆਜ਼ਾਦੀ ਦਾ, ਉਹਨਾਂ ਵਿੱਚੋਂ ਕਈਆਂ ਨੇ ਤਾਂ ਅੰਮ੍ਰਿਤ ਵੀ ਛਕੇ ਹੋਏ ਆ ਜੀ ਸਾਡੇ ਮੰਤਰੀਆਂ ਨੇ ਪੰਜਾਬ ਦੇ ਨੇ।
ਦੇਖੋ, ਭਾਵੇਂ ਸਿੱਖ ਹੈ ਪਰ ਉਹ ਵਰਤਦੇ ਆਪਣੀ ਮਰਜ਼ੀ ਨਾਲ ਹੈ, ਜਿਹੜਾ ਉਹਨਾਂ ਦੀ ਮਰਜ਼ੀ ਨਾਲ ਚੱਲਦਾ ਕਰਦਾ ਉਹ ਸਿੱਖ ਨਹੀਂ ਰਹਿੰਦਾ। ਸੋ ਜਦ ਉਹ ਸਿੱਖ ਜਿਹਨੂੰ ਤੁਸੀਂ ਮੁੱਖ ਮੰਤਰੀ ਵੀ ਕਹਿੰਦੇ ਆ, ਮੰਤਰੀ ਵੀ ਕਹਿੰਦੇ ਆ, 2 ਸਾਲ ਤੋਂ ਹੋ ਗਏ, ਕੀ ਇਹ ਸੁੱਖ ਮੁੱਦਿਆਂ ਤੇ ਮੋਰਚਾ ਨਹੀਂ ਲੱਗਿਆ ਵਾ?
ਇੱਕ ਵੀ ਕੋਈ ਸਿੱਖ ਨਾ ਮੰਤਰੀ ਆਇਆ, ਨਾ ਮੁੱਖ ਮੰਤਰੀ ਆਇਆ। ਹੁਣ ਸਾਡੇ ਕਿਸਾਨ ਹੈ, 11 ਮਹੀਨੇ ਤੋਂ ਉੱਤੇ ਹੋ ਗਏ ਬਾਰਡਰਾਂ ਤੇ ਸੰਘਰਸ਼ ਕਰ ਰਹੇ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਪਿਆ, ਉੱਥੇ ਨਹੀਂ ਕੋਈ ਗਿਆ। ਸੋ ਇਸ ਕਰਕੇ ਦਿਖਾਵੇ ਦੇ ਸਿੱਖ ਹੈ ਇਹ। ਉਸ ਡੀਪ ਸਟੇਟ ਦੀ ਜਿਹੜੀ ਇੱਕ ਸਰਕਾਰਾਂ ਨੂੰ ਚਲਾਉਂਦੀ ਹੈ, ਉਹ ਹਮੇਸ਼ਾ ਪੰਜਾਬ ਵਿਰੋਧੀ ਰਹੀ ਹੈ, ਸਿੱਖ ਵਿਰੋਧੀ ਰਹੀ ਹੈ, ਘੱਟ ਗਿਣਤੀਆਂ ਦੇ ਵਿਰੋਧੀ ਰਹੀ ਹੈ, ਕਿਉਂਕਿ ਜਿੰਨਾ ਵੀ ਉਹ ਫੈਸਲੇ ਕਰਦੀ ਹੈ, ਕਰਾਉਂਦੀ ਹੈ, ਉਹ ਘੱਟ ਗਿਣਤੀਆਂ ਦੇ ਖਿਲਾਫ ਹੀ ਕਰਾਉਂਦੀ ਹੈ। ਸੋ ਇਹ ਵਰਤਾਰਾ ਲਗਾਤਾਰ ਚੱਲ ਰਿਹਾ।
ਪਰ ਇਹ ਗੱਲਾਂ ਇਹ ਵੀ ਕੀਤੀਆਂ ਜਾਂਦੀਆਂ ਜੀ ਵੀ ਇਹ ਮੋਰਚਾ ਲੱਗਿਆ ਸੀ, ਇਹ ਤਾਂ ਜਿਵੇਂ ਲੱਗਿਆ ਸੀ, ਜਿੰਨੇ ਇਕੱਠ ਦੇ ਨਾਲ ਲੱਗਿਆ ਸੀ, ਇਸ ਤਰ੍ਹਾਂ ਇਕੱਠ ਘਟਦਾ ਜਾ ਰਿਹਾ, ਲੋਕਾਂ ਦਾ ਰੁਝਾਨ ਘਟਦਾ ਜਾ ਰਿਹਾ, ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਇਹ ਮਸਲਾ ਸਿਰਫ ਲੀਡਰਾਂ ਦੀਆਂ ਲੀਡਰੀਆਂ ਦਾ ਜਾਂ ਫਿਰ ਫੰਡਿੰਗਾਂ ਦਾ ਜੀ।
ਦੇਖੋ, ਕੋਈ ਫੰਡਿੰਗ ਦਾ ਨਹੀਂ, ਕੋਈ ਕੁਛ ਨਹੀਂ। ਮੋਰਚਾ ਜਿਨ੍ਹਾਂ ਮੁੱਦਿਆਂ ਤੇ ਲੱਗਿਆ, ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਲੱਗਿਆ। ਮੈਂ ਦਾਅਵੇ ਨਾਲ ਕਹਿ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇੱਕ ਨਵੇਂ ਪੈਸੇ ਦਾ ਫੰਡਿੰਗ ਦਾਸ ਨੇ ਕਦੇ ਕਰਿਆ ਹੋਏ, ਦੇਣਦਾਰ ਹੋਵਾਂਗਾ ਕੌਮ ਦਾ। ਸੋ ਇਸ ਕਰਕੇ ਇਸ ਤਰ੍ਹਾਂ ਦੀ ਕੋਈ ਸਰਕਾਰਾਂ ਇਸ ਤਰ੍ਹਾਂ ਦੀਆਂ ਚਾਲਾਂ ਚੱਲਦੀਆਂ ਮੋਰਚਿਆਂ ਨੂੰ ਬਦਨਾਮ ਕਰਨ ਵਾਸਤੇ, ਕਿਉਂਕਿ ਉਹਦਾ ਅਕਸ ਖਰਾਬ ਕਰਨ ਵਾਸਤੇ ਇਹ ਸਰਕਾਰਾਂ ਹਮੇਸ਼ਾ ਚਾਲਾਂ ਚੱਲਦੀਆਂ, ਜੋ ਲਗਾਤਾਰ ਸਰਕਾਰਾਂ ਵੱਲੋਂ ਚੱਲੀਆਂ ਜਾ ਰਹੀਆਂ।
ਤੇ ਉਹ ਕਹਿੰਦੇ ਜੀ ਵੀ ਆਪਾਂ ਛੱਡ ਦਿੰਦੇ ਆ ਵੀ ਮੁਆਫੀ ਮੰਗ ਲੈਣ ਜੀ, ਮੁਆਫੀ ਵੀ ਜੇ ਇੱਕ ਵਾਰ ਗੁਨਾਹ ਹੋ ਗਿਆ ਵੀ ਭਾਈ ਸਾਤੋਂ ਗਲਤੀ ਹੋ ਗਈ ਸੀ, ਆਪਾਂ ਮੁਆਫੀ ਮੰਗਦੇ ਉਹਦੀ।
ਦੇਖੋ, ਉਹਨਾਂ ਨੇ ਆਪਣਾ ਜਿਹੜਾ ਜੁਰਮ ਹੈ ਉਹ ਕਬੂਲ ਕਰਿਆ, ਮਾਫੀ ਮੰਗਣ ਦੀ ਕਿਹੜੀ ਲੋੜ ਹੈ? ਜਿਹੜਾ ਕੋਰਟ ਹੈ, ਜਿਹੜੇ ਸੰਵਿਧਾਨ ਦੇ ਅੰਡਰ ਕੋਰਟਾਂ ਬਣੀਆਂ, ਜਿਸ ਕੋਰਟ ਵੱਲੋਂ ਜਿੰਨੀ ਸਜ਼ਾ ਦਈ ਗਈ ਉਹ ਸਜ਼ਾ ਕੱਟ ਲਈ, ਇਹ 'ਚ ਮਾਫੀ ਮੰਗਣ ਦੀ ਕਿਹੜੀ ਗੱਲ ਹੈ? ਕਿਉਂਕਿ ਅਸੀਂ ਕਿਹੜਾ ਭਿਖਾਰੀ ਹੈ। ਇਸ ਕਰਕੇ ਜਿਹੜੇ ਸਾਡੇ ਸਿੰਘ ਹੈ, ਜਿਨ੍ਹਾਂ ਨੇ ਕਾਰਜ ਕਰੇ ਹੈ, ਨਾ ਹੀ ਮਾਫੀ ਮੰਗਣਗੇ, ਆਪਣਾ ਹੱਕ ਜ਼ਰੂਰ ਅਸੀਂ ਮੰਗਦੇ।
ਫਿਰ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ ਬਾਪੂ ਜੀ? ਹੁਣ ਸ਼੍ਰੋਮਣੀ ਕਮੇਟੀ ਕਹਿੰਦੀ ਭਾਈ ਅਸੀਂ ਬੰਦੀ ਸਿੰਘਾਂ ਨਹੀਂ ਕਰ ਰਹੇ ਹਾਂ। ਜਦੋਂ ਦਿਖਦਾ ਜੀ ਕਹਿੰਦੇ ਵੀ ਮਿਸਲਾਂ ਦੀ ਸਮੇਂ ਦੀ ਗੱਲ ਆਉਂਦੀ ਹੈ ਜੀ, ਉਹ ਇਕੱਠੇ ਹੋ ਜਾਂਦੇ ਸੀ, ਆਪਾਂ ਇਕੱਠੇ ਨਹੀਂ ਹੋ ਪਾ ਰਹੇ, ਉਹਦਾ ਕਾਰਨ ਕੀ ਜੀ?
ਦੇਖੋ, ਸਭ ਤੋਂ ਵੱਡੀ ਕੌਮ ਦੀ ਤਰਾਸਦੀ ਇਹੀ ਹੈ ਵੀ ਸਿੱਖ ਅੱਜ ਆਪਸ 'ਚ ਇਕੱਠਾ ਨਹੀਂ, ਕਿਉਂਕਿ ਸਾਡੀ ਜਿੰਨੀ ਐਨਰਜੀ ਵੇਸਟ ਹੋ ਰਹੀ ਹੈ ਇੱਕ ਦੂਜੇ ਦੇ ਖਿਲਾਫ ਬੋਲ ਕੇ। ਅੱਜ ਇੱਕ ਸਿੱਖ ਵੀ ਇਸ ਦੀ ਭੇਟ ਚੜ੍ਹ ਚੁੱਕੇ, ਕਿਉਂਕਿ ਸਾਨੂੰ ਗੁਰੂ ਦੇ ਆਸ਼ੇ ਅਨੁਸਾਰ ਸੰਘਰਸ਼ ਵੀ ਕਰਨਾ ਚਾਹੀਦਾ, ਚੱਲਣਾ ਵੀ ਚਾਹੀਦਾ। ਅੱਜ ਅਸੀਂ ਉਸ ਤੋਂ ਬੇਮੁਖ ਹੁੰਦੇ ਜਾ ਰਹੇ ਹਾਂ। ਸੋ ਸਾਰੀ ਗੱਲਾਂ ਨੂੰ ਭੁਲਾ ਕੇ ਇੱਕ ਨਿਸ਼ਾਨ ਸਾਹਿਬ ਥੱਲੇ ਇੱਕ ਨਿਸ਼ਾਨੇ ਨੂੰ ਲੈ ਕੇ ਸਾਨੂੰ ਸੰਘਰਸ਼ ਕਰਨਾ ਚਾਹੀਦਾ।
ਬਿਲਕੁਲ, ਸਿੱਖ ਕੌਮ, ਸਿੱਖ ਇਹ ਕੌਮੀ ਇਨਸਾਫ ਮੋਰਚਾ ਜਿਹੜਾ ਕਿਹਾ ਜਾਂਦਾ ਵੀ ਸਿੱਖਾਂ ਨੂੰ ਇਨਸਾਫ ਹੁਣ ਤੱਕ ਨਹੀਂ ਮਿਲਿਆ, ਇਸ ਕਰਕੇ ਇਹ ਮੋਰਚਾ ਲੱਗਾ ਹੋਇਆ, ਇਨਸਾਫ ਮੰਗ ਰਿਹਾ। ਪਰ ਅੱਜ ਮੁਸਲਿਮ ਵੀਰ ਵੀ ਅੱਜ ਆਏ ਨੇ, ਗੱਲਬਾਤ ਕਰਦੇ। ਬਾਈ ਜੀ, ਸਿੱਖਾਂ ਦੀ ਗੱਲ ਹੈਗੀ ਹੈ ਤੇ ਇਹ ਤੁਹਾਡੇ ਨਾਲ ਅੱਜ ਖੜੇ ਨੇ ਜੀ।
ਦੇਖੋ, ਇਹ ਵਕੀਲ ਸਾਹਿਬ ਹੈ ਮਲੇਰਕੋਟਲੇ ਤੋਂ, ਇਹ ਉਹਨਾਂ ਦੀ ਅੰਸ਼ ਬੰਸ਼ ਹੈ ਜਿਨ੍ਹਾਂ ਨੇ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਜਾ ਰਿਹਾ ਸੀ, ਨਵਾਬ ਸ਼ੇਰ ਖਾਨ ਮੁਹੰਮਦ ਮਲੇਰਕੋਟਲਾ, ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ। ਸੋ ਅੱਜ ਉਸੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਪਹਿਲੇ ਦਿਨ ਤੋਂ, ਜਿਸ ਦਿਨ ਤੋਂ ਮੋਰਚਾ ਲੱਗਿਆ, ਇਹ ਆਪਣੇ ਸਾਥੀਆਂ ਸਮੇਤ, ਮੈਂ ਧੰਨਵਾਦ ਕਰਦਾ ਇਹਨਾਂ ਦੇ, ਬੜੀ ਵੱਡੀ ਸੋਚ ਹੈ, ਬੜੀ ਵੱਡੀ ਦੇਣ ਹੈ ਇਹਨਾਂ ਦੀ। ਅੱਜ ਸਮੇਂ ਦੀ ਲੋੜ ਹੈ, ਕਿਉਂਕਿ ਜਿਸ ਤਰ੍ਹਾਂ ਸਾਡੇ ਨਾਲ ਸਰਕਾਰਾਂ ਵਤੀਰਾ ਕਰ ਰਹੀਆਂ, ਉਸੇ ਤਰ੍ਹਾਂ ਉਸ ਦਾ ਸ਼ਿਕਾਰ ਹੋ ਰਹੇ ਆ ਮੁਸਲਮਾਨ ਭਰਾ ਵੀ, ਕਿਉਂਕਿ ਜਿਹੜੀ ਜੰਮੂ ਕਸ਼ਮੀਰ ਵਿੱਚ 370 ਧਾਰਾ ਵੀ ਖਤਮ ਕਰੀ ਗਈ। ਆਉਣ ਵਾਲੇ ਦਿਨਾਂ 'ਚ ਸਰਕਾਰਾਂ ਇੱਕ ਕਾਨੂੰਨ ਬਣਾ ਰਹੀਆਂ ਕਿ ਜਿੰਨੀ ਵੀ ਮੁਸਲਮਾਨ ਜਾਇਦਾਦਾਂ ਵਕਫ ਬੋਰਡ ਦੇ ਅੰਡਰ ਹੈ, ਉਹਨੂੰ ਖਤਮ ਕਰਨ ਜਾ ਰਹੀਆਂ। ਸੋ ਇਹ ਕੁਹਾੜਾ ਸਾਰੀਆਂ ਘੱਟ ਗਿਣਤੀਆਂ ਤੇ ਚੱਲਣਾ। ਸੋ ਅੱਜ ਲੋੜ, ਸਮੇਂ ਦੀ ਲੋੜ ਹੈ, ਅਸੀਂ ਇਕੱਠੇ ਹੋ ਕੇ ਸੰਘਰਸ਼ ਕਰੀਏ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਆਪਣੇ ਸਾਥੀਆਂ ਨਾਲ ਅੱਜ ਵੀ ਪਹੁੰਚੇ ਹੈ, ਪਹਿਲਾਂ ਤੋਂ ਹੀ ਹਾਜ਼ਰੀ ਲਵਾ ਰਹੇ।
ਇਸ ਸਿੱਖ ਕੌਮ ਦਾ ਮਸਲਾ ਕਿਹਾ ਜਾਂਦਾ ਜੀ ਵੀ ਸਿੱਖਾਂ ਦਾ ਭਾਈ, ਤੁਸੀਂ ਅੱਜ ਆਏ ਜੀ ਆਪਣੀ ਕਮਿਊਨਿਟੀ ਵੱਲੋਂ।
ਦੇਖੋ, ਇਹ ਗਲਤ ਧਾਰਨਾ ਹੈ ਕਿ ਸਿੱਖ ਕੌਮ ਦਾ ਮਸਲਾ ਹੈ, ਇਹ ਮਨੁੱਖੀ ਅਧਿਕਾਰਾਂ ਦਾ ਮਸਲਾ ਹੈ। ਮਨੁੱਖੀ ਅਧਿਕਾਰ ਕਿਸੇ ਕੌਮ ਦੇ ਨਹੀਂ ਹੁੰਦੇ, ਕਿਸੇ ਧਰਮ ਦੇ ਨਹੀਂ ਹੁੰਦੇ। ਜਦੋਂ ਵੀ ਕਦੇ ਮਨੁੱਖੀ ਅਧਿਕਾਰਾਂ 'ਤੇ ਕੋਈ ਆਂਚ ਆਊਗੀ ਤਾਂ ਹਰ ਜਾਗਦੇ ਜ਼ਮੀਰ ਵਾਲੇ ਬੰਦੇ ਨੂੰ ਨਾਲ ਖੜ੍ਹਨਾ ਚਾਹੀਦਾ ਉਹਦੇ। ਸਾਡੇ ਨਬੀ ਨੇ ਸਾਨੂੰ 1400 ਸਾਲ ਪਹਿਲਾਂ ਮਨੁੱਖੀ ਅਧਿਕਾਰਾਂ ਦੀ ਜਿਹੜੀ ਉਹ ਹੈ ਫਿਲਾਸਫੀ ਸਿਖਾਈ ਹੈ ਕਿ ਜਦੋਂ ਵੀ ਕਿਸੇ ਜ਼ੁਲਮ ਹੁੰਦਾ ਹੈ ਤਾਂ ਤੁਸੀਂ ਉਹਦੇ ਨਾਲ ਖੜ੍ਹੋ, ਉਹਦੀ ਹਮਾਇਤ ਕਰੋ। ਤਾਂ ਅਸੀਂ ਸ਼ੁਰੂ ਤੋਂ ਹੀ ਨਾਲ ਆ ਇਹਨਾਂ ਦੇ, ਜਿੱਥੇ ਵੀ ਕਿਤੇ ਮਨੁੱਖੀ ਅਧਿਕਾਰਾਂ ਦਾ ਘਾਣ ਆਊਗਾ ਅਸੀਂ ਨਾਲ ਖੜਾਂਗੇ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਬਹੁਤ ਵੱਡੀ ਮਿਸਾਲ ਆ ਸਾਡੇ 'ਚ ਜੀ। ਹਾਂਜੀ।
ਬਿਲਕੁਲ, ਉਹਨਾਂ ਨੇ ਕੁਰਬਾਨੀ ਦਿੱਤੀ ਹੈ। ਦੇਖੋ, ਆਪਣੇ ਧਰਮ ਵਾਸਤੇ ਨਹੀਂ, ਦੂਸਰੇ ਧਰਮ ਵਾਸਤੇ ਤੋਂ ਕੁਰਬਾਨੀ ਦਿੱਤੀ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਆਪਣੇ ਪੁਰਖਾਂ ਨੇ ਆਪਾਂ ਨੂੰ ਸਿਖਾਈਆਂ ਨੇ, ਉਹਨਾਂ ਦੇ ਚੱਲ ਕੇ ਹੀ ਅਸੀਂ ਕਿਸੇ ਸਿੱਟੇ 'ਤੇ ਪਹੁੰਚ ਸਕਦੇ ਹਾਂ। ਤਾਂ ਆਪਾਂ ਨੂੰ ਹਰ ਕਿਸੇ ਨੂੰ ਦੇਖੋ, ਜੋ ਕੋਈ ਜਿੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ ਹੈ, ਘੱਟ ਗਿਣਤੀਆਂ 'ਤੇ ਜ਼ੁਲਮ ਹੁੰਦਾ ਹੈ, ਤਾਂ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ, ਖੜ੍ਹਨਾ ਚਾਹੀਦਾ ਨਾਲ।
ਤੁਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ, ਪਰ ਜਿਹੜੇ ਮਨੁੱਖੀ ਅਧਿਕਾਰਾਂ ਦੀ ਜੇ ਸਾਂਭ ਸੰਭਾਲ ਵਾਲੇ ਲੋਕਾਂ ਨਹੀਂ ਆ ਲੀਡਰ, ਤਾਂ ਲੋਕ ਹੀ ਚੁਣਦੇ ਆ। ਕੀ ਲੋਕਾਂ ਨੂੰ ਅਜੇ ਤੱਕ ਲੀਡਰ ਚੁਣਨੇ ਨਹੀਂ ਆਏ ਬਾਈ ਜੀ?
ਲੋਕ ਜੀ ਬਸ ਇਹ ਅਸਲ 'ਚ ਪਤਾ ਕੀ ਹੈ ਜੀ, ਦੇਖੋ ਜਦ ਸਿਆਸਤ ਦੇ ਵਿੱਚ ਬੰਦਾ ਕੁਰਸੀ 'ਤੇ ਆਉਂਦਾ ਨਾ, ਕੁਰਸੀ ਦੇ ਵਿੱਚ ਐਸਾ ਰੰਗ ਹੈ, ਐਸਾ ਨਸ਼ਾ ਹੈ, ਬੰਦਾ ਅੰਨ੍ਹਾ ਹੋ ਜਾਂਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਡੇ ਨਾਲ ਮੋਰਚਿਆਂ 'ਤੇ ਬੈਠਦਾ ਰਿਹਾ ਹੈ, ਬੰਦੀ ਸਿੰਘਾਂ ਬਾਰੇ ਇਹ ਕਹਿੰਦਾ ਰਿਹਾ, ਉਹ ਕਹਿੰਦਾ ਵੀ ਬੰਦੀ ਸਿੰਘਾਂ ਦਾ ਜਦੋਂ ਵੀ ਸਾਡੀ ਸਰਕਾਰ ਆਈ ਬੰਦੀ ਸਿੰਘ ਬਾਹਰ ਆਉਣਗੇ, ਅਸੀਂ ਮਤਾ ਪਾਵਾਂਗੇ। ਤਾਂ ਹੁਣ 2 ਸਾਲ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਰੋਜ਼ 31 ਮੈਂਬਰੀ ਜਥਾ ਜਾਂਦਾ ਹੈ, ਇੱਕ ਵਾਰੀ ਵੀ ਸਾਨੂੰ ਮਿਲੇ ਨਹੀਂ ਹੈਗੇ। ਅਸੀਂ ਵੀ ਜਾਂਦੇ ਹਾਂ ਨਾਲ ਜਥੇ ਦੇ, ਤਾਂ ਇੱਕ ਵਾਰ ਵੀ ਸਾਨੂੰ ਮਿਲਣ ਨਹੀਂ ਆਏ ਹੈਗੇ। ਉਹਨਾਂ ਨੇ ਉੱਥੇ ਬੈਰੀਕੇਡ ਲਾਏ ਹੋਏ ਨੇ, ਫੋਰਸ ਲਾਈ ਹੋਈ ਹੈ। ਜੇ ਕੋਈ ਬੰਦਾ ਜ਼ਿਆਦਾ ਗੱਲ ਕਰਦਾ ਹੈ ਤਾਂ ਉਹਨੂੰ ਮਤਲਬ ਧਮਕਾਉਂਦੇ ਨੇ, ਅਰੈਸਟ ਕਰ ਲੈਂਦੇ ਨੇ। ਯਾਨੀ ਕਦੇ ਵੀ ਉਹਨੇ ਇੱਕ ਵਾਰ ਵੀ ਸਾਡੇ ਵਿੱਚ ਆ ਕੇ ਬੈਠਣਾ ਦੂਰ ਦੀ ਗੱਲ ਹੈ, ਉਹਦੇ ਘਰ ਜਾਂਦੇ ਹਾਂ ਅਸੀਂ, ਉੱਥੇ ਵੀ ਨਹੀਂ ਮਿਲੇ ਹੈਗੇ। ਤਾਂ ਹੁਣ ਇਹ ਕੁਰਸੀ ਦਾ ਇਹ ਨਸ਼ਾ ਹੈ।
ਤੁਹਾਨੂੰ ਨਹੀਂ ਕਿਸੇ ਨੇ ਕਿਹਾ ਜੀ, ਤੁਹਾਡੀ ਜਥੇਬੰਦੀ ਨੇ ਜਾਂ ਫਿਰ ਤੁਹਾਨੂੰ ਤੁਹਾਡੇ ਪਰਿਵਾਰ ਦੇ ਵਿੱਚੋਂ ਵੀ ਤੁਸੀਂ ਕੀ ਲੈਣਾ? ਅੱਜ ਕੱਲ੍ਹ ਜਿਵੇਂ ਚੱਲ ਰਿਹਾ ਹੋਇਆ ਜੀ, ਉਹ ਕਹਿੰਦੇ ਜੀ ਤੁਸੀਂ ਕੀ ਲੈਣਾ, ਗੁਆਂਢੀ ਦੀ ਅੱਗ ਲੱਗੀ ਹੋਈ ਹੈ।
ਦੇਖੋ, ਸਾਡੇ ਨਬੀ ਦਾ ਫਰਮਾਨ ਹੈ ਕਿ ਜੇ ਤੁਹਾਡਾ ਗੁਆਂਢੀ ਭੁੱਖਾ ਹੈ, ਤੁਸੀਂ ਖਾ ਰਹੇ ਹੋ, ਤਾਂ ਤੁਸੀਂ ਵਧੀਆ ਮੁਸਲਮਾਨ ਨਹੀਂ ਹੈਗੇ।
ਤਾਂ ਤੁਹਾਡੇ ਨਾਲ ਸਾਹਮਣੇ ਕਿਸੇ ਦੇ ਜ਼ੁਲਮ ਹੋ ਰਿਹਾ ਹੈ, ਤੁਸੀਂ ਰੋਕਣ ਦੀ ਤਾਕਤ ਰੱਖਦੇ ਹੋ, ਰੋਕਦੇ ਨਹੀਂ ਉਹਨੂੰ, ਤਾਂ ਫਿਰ ਤੁਸੀਂ ਮੁਸਲਮਾਨ ਨਹੀਂ ਹੈਗੇ, ਸਾਡੇ ਚੋਂ ਨਹੀਂ ਹੈਗੇ ਤੁਸੀਂ। ਤਾਂ ਫਿਰ ਅਸੀਂ ਆਪਣੀਆਂ ਤਾਲੀਮਾਤ ਨੇ ਇਹਦਾ ਮਤਲਬ ਪੂਰੀਆਂ ਮੰਨ ਨਹੀਂ ਰਹੇ। ਜੇ ਅਸੀਂ ਇਹ ਗੱਲ ਸਮਝਦੇ ਹਾਂ ਵੀ ਨਾ ਨਹੀਂ ਲੱਗਦੇ ਨਾਲ, ਦੇਖੋ ਜਿੱਥੇ ਕਿਤੇ ਜ਼ੁਲਮ ਹੋਊਗਾ ਮੁਸਲਮਾਨ ਨਾਲ ਖੜੂਗਾ, ਅਸੀਂ ਖੜ੍ਹੇ ਹਾਂ ਇੱਕ ਡਾਹ ਕੇ ਨਾਲ।
ਕਦੋਂ ਤੋਂ ਆ ਰਹੇ ਹੋ ਜੀ?
ਅਸੀਂ 7 ਜਨਵਰੀ ਤੋਂ ਹੀ ਆ ਰਹੇ ਹਾਂ, 2023 ਤੋਂ ਲਗਾਤਾਰ। ਅਸੀਂ ਉਰੇ ਲੰਗਰ ਲਾਉਂਦੇ ਹਾਂ ਮਿੱਠੇ ਚੌਲਾਂ ਦਾ, ਅਤੇ ਅਸੀਂ ਸੈਂਕੜੇ ਵਾਰ ਇੱਥੇ ਦੇਗਾਂ ਲੈ ਕੇ ਆਉਂਦੇ ਹਾਂ। ਜਦੋਂ ਵੀ ਸਾਨੂੰ ਕਾਲ ਮਿਲਦੀ ਹੈ ਕਿ ਇੱਥੇ ਮਤਲਬ ਕੋਈ ਵੱਡਾ ਇਕੱਠ ਰੱਖਿਆ ਹੋਇਆ, ਅਸੀਂ ਮਿੱਠੇ ਚੌਲਾਂ ਦੇ ਲੰਗਰ ਲਾਉਂਦੇ ਹਾਂ ਇੱਥੇ ਵੀ ਅਤੇ ਮੋਰਚਿਆਂ 'ਤੇ ਵੀ, ਜਿਹੜੇ ਕਿਸਾਨ ਮੋਰਚੇ ਲੱਗੇ ਹੋਏ ਨੇ, ਸ਼ੰਭੂ ਵੀ, ਖਨੌਰੀ ਵੀ, ਤਾਂ ਅਸੀਂ ਮਤਲਬ ਹਰ ਉਹਦੇ 'ਚ ਸ਼ਾਮਲ ਹੁੰਦੇ ਹਾਂ ਜਾ ਕੇ, ਜਿੱਥੇ ਵੀ ਕਿਤੇ ਸਰਕਾਰਾਂ ਜ਼ੁਲਮ ਕਰਦੀਆਂ ਨੇ, ਧੱਕਾ ਕਰਦੀਆਂ ਨੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਮੁਹੰਮਦ ਜਮੀਲ ਐਡਵੋਕੇਟ।
ਜੀ ਮੁਹੰਮਦ ਸਾਹਿਬ, ਹੁਣ ਤੁਸੀਂ ਇੱਕ ਗੱਲ ਕਹਿੰਦੇ ਹੋ ਵੀ ਜੀ ਇੱਥੇ ਆਜ਼ਾਦੀ ਨਹੀਂ ਆ ਭਾਈ ਬੋਲਣ ਦੀ ਜਾਂ ਉਹ ਕਰਨ ਦੀ। ਹੁਣ ਤੁਸੀਂ ਭਗਵੰਤ ਮਾਨ ਨੂੰ ਵੀ ਸਿੱਧਾ ਕਹਿ ਤਾ ਵੀ ਤੂੰ ਮਿਲਦਾ ਨਹੀਂ ਭਾਈ, ਤੂੰ ਇੱਥੇ ਸਾਡੇ ਨਾਲ ਬੈਠ ਕੇ ਕਿਹਾ ਸੀ। ਉਹ ਇਹ ਕਹਿੰਦੇ ਆ, ਉਹ ਕਹਿੰਦੇ ਭਗਵੰਤ ਮਾਨ ਨੂੰ ਐਵੇਂ ਹੀ ਫਿਰ ਇੰਨਾ ਕੁਝ ਬੋਲ ਜਾਂਦੇ ਆ, ਜੇ ਬੋਲਣ ਦੀ ਆਜ਼ਾਦੀ ਨਹੀਂ, ਨਾਲੇ ਤਾਂ ਭੰਡ ਜਾਂਦੇ ਕਹਿੰਦੇ, ਨਾਲੇ ਕਹਿ ਦਿੰਦੇ ਆ ਸਾਨੂੰ ਬੋਲਣ ਦੀ ਆਜ਼ਾਦੀ ਨਹੀਂ।
ਨਹੀਂ, ਗੱਲ ਤਾਂ ਇਹ ਹੈ ਜੀ, ਦੇਖੋ ਆਜ਼ਾਦੀ ਬੋਲਣ ਦੀ ਸਾਨੂੰ ਹੈਗੀ ਹੈ, ਠੀਕ ਹੈ, ਅਸੀਂ ਬੋਲਦੇ ਹਾਂ, ਪਰ ਸਾਡੇ 'ਤੇ ਪ੍ਰੈਸ਼ਰ ਕਿੰਨਾ ਹੈ। ਹੁਣ 7 ਤਰੀਕ ਨੂੰ ਇਕੱਠ ਹੋਇਆ ਉਰੇ ਬੜਾ, ਮਤਲਬ ਜਿਹੜਾ ਘਿਰਾਓ ਕਰਨਾ ਦੀ ਕੋਠੀ ਦਾ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਕੋਠੀ ਢਾਹ ਦੇਣੀ ਹੈ। ਉਹ ਇੱਕ ਸੰਕੇਤਕ ਵਰਡ ਹੈ ਇਹ ਕਿ ਘਿਰਾਓ ਕਰਨਾ ਕਿ ਅਸੀਂ ਮੁੱਖ ਮੰਤਰੀ ਨੂੰ ਸ਼ਕਤੀ ਪ੍ਰਦਰਸ਼ਨ ਦਿਖਾਉਣਾ ਵੀ ਅਸੀਂ ਇੰਨੇ ਲੋਕ ਵਿਰੋਧ ਕਰ ਰਹੇ ਹਾਂ, ਭਾਈ ਤੂੰ ਕਿਉਂ ਨਹੀਂ ਸਾਡੀ ਗੱਲ ਸੁਣਦਾ ਹੈਗਾ। ਤਾਂ ਉਹਨਾਂ ਨੇ ਸਾਰੇ ਲੀਡਰਾਂ ਨੂੰ ਘਰਾਂ ਦੇ ਵਿੱਚ ਹਾਊਸ ਅਰੈਸਟ ਕਰ ਲਿਆ, ਮੈਨੂੰ ਵੀ। ਤਾਂ ਸਾਨੂੰ ਵਾਰ-ਵਾਰ CID ਦੇ ਫੋਨ ਆਉਂਦੇ ਨੇ, ਪੁਲਿਸ ਦੇ, ਸਾਨੂੰ ਮਤਲਬ ਡਰਾਉਂਦੇ ਨੇ, ਧਮਕਾਉਂਦੇ ਨੇ। ਇਹ ਦੇਖੋ ਚੀਜ਼ਾਂ ਦਾ ਹੁਣ ਪ੍ਰੈਸ਼ਰ ਤਾਂ ਹੈ ਹੀ ਇਹ ਚੀਜ਼ ਦਾ, ਫਿਰ ਕੀ ਆਜ਼ਾਦੀ ਹੋਈ ਸਾਡੇ 'ਤੇ ਬੋਲਣ ਦੀ।
ਸੋ ਬਿਲਕੁਲ ਜੀ, ਮੁਸਲਿਮ ਕਮਿਊਨਿਟੀ ਤੋਂ ਜਿਹੜੇ ਆਏ ਨੇ ਵੀਰ, ਤਾਂ ਸਰਪੰਚ ਸਾਹਿਬ ਠੀਕ ਹੋ ਬਾਈ ਜੀ? ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ।
ਬਹੁਤ ਵਧੀਆ ਜੀ।
ਤੇ ਕਿਵੇਂ ਲਗਾਤਾਰ ਆ ਰਹੇ ਹੋ? ਉਦੋਂ ਵੀ ਤੁਸੀਂ ਦੇਖਿਆ ਤੁਹਾਡੀ ਵੀਡੀਓ ਵਾਇਰਲ ਹੋਈ ਹੈ ਤੇ ਅੱਜ ਫੇਰ ਮਹਾਂ ਪੰਚਾਇਤ ਦਾ ਹਿੱਸਾ ਬਣੇ ਹੋ, ਪਰ ਹੁਣ ਤੱਕ ਕੋਈ ਗੱਲਬਾਤ ਨਹੀਂ ਹੋ ਰਹੀ ਛੱਡਣ ਦੀ ਸਿੰਘਾਂ ਨੂੰ।
ਖਾਲੀ ਜੀ, ਪਹਿਲਾਂ ਤਾਂ ਬੜਾ ਦਰਦ ਹੈ ਵੀ ਪਿਛਲੇ ਵਾਰ ਜਦੋਂ ਅਸੀਂ ਧਰਨੇ ਤੇ ਆਏ ਸੀ 7 ਜਨਵਰੀ ਨੂੰ, ਜਿਸ ਤਰ੍ਹਾਂ ਇੱਥੇ ਬੇਅਦਬੀ ਕੀਤੀ ਗਈ ਹੰਝੂ ਗੈਸ ਸਿੱਟ ਕੇ, ਉਸ ਦਾ ਕਿਸੇ ਵੀ ਸਿੱਖ ਜਥੇਬੰਦੀ ਨੇ, ਪੰਜਾਬ ਦੀ ਕਿਸੇ ਪਾਰਟੀ ਨੇ ਕੋਈ ਮੋਸ਼ਨ ਨਹੀਂ ਲਿਆ। ਬਹੁਤ ਵੱਡਾ ਮਸਲਾ ਸੀਗਾ, ਜਿਸ ਤਰ੍ਹਾਂ ਬੇਅਦਬੀ ਹੋਈ ਤਾਂ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ। ਸੋ ਹੁਣ ਕੱਲ 26 ਜਨਵਰੀ ਹੈ, India became a republic after 1950, 1950 'ਚ। ਸੋ ਆਜ਼ਾਦੀ ਤੋਂ ਬਾਅਦ ਸੰਵਿਧਾਨ ਦਾ ਨਿਰਮਾਣ ਹੋਇਆ, 25 75 ਸਾਲ ਹੋ ਗਏ। ਸੋ ਕਿਤੇ ਵੀ ਸੰਵਿਧਾਨ ਨਾਮ ਦੀ ਕੋਈ ਚੀਜ਼ ਮੈਂ ਦੇਖ ਨਹੀਂ ਰਿਹਾ। ਸੋ ਸੰਵਿਧਾਨ 'ਚ ਜਿਹੜੇ ਸਿੱਖਾਂ ਨੂੰ ਹੱਕ ਮਿਲਣੇ ਚਾਹੀਦੇ ਸੀ, ਉਹ ਅੱਜ ਤੱਕ ਨਹੀਂ ਮਿਲੇ। ਮੈਂ ਕਿਸੇ ਬਹੁਤ ਵੱਡੇ ਆਫੀਸਰ ਕੋਲੇ ਬੈਠਾ ਸੀ ਤਾਂ ਗੱਲ ਚੱਲ ਰਹੀ ਸੀ, ਜਦੋਂ ਦੇਸ਼ ਦਾ ਬਟਵਾਰਾ ਹੋਇਆ, ਬਟਵਾਰਾ ਤਾਂ ਕਿਸ ਆਧਾਰ ਤੇ ਬਟਵਾਰਾ ਹੋਇਆ?
ਜਿੱਦ ਦੇ ਆਧਾਰ ਤੇ ਬਟਵਾਰਾ ਹੋਇਆ, ਨਹਿਰੂ ਦੀ ਤੇ ਜਿੰਨਾ ਦੀ। ਨਹਿਰੂ ਕਹਿੰਦਾ ਸੀ ਮੈਂ ਫਸਟ ਪ੍ਰਾਈਮ ਮਿਨਿਸਟਰ ਬਣਨਾ ਇੰਡੀਆ ਦਾ, ਜਿੰਨਾ ਕਹਿੰਦਾ ਸੀ ਮੈਂ ਬਣਨਾ। ਸੋ ਅੰਗਰੇਜ਼ਾਂ ਨੂੰ ਇਹੀ ਚਾਹੀਦਾ ਸੀ, ਡਿਵਾਈਡ ਐਂਡ ਰੂਲ ਉਹ ਕਰਨਾ ਜਾਣਦੇ ਸੀ। ਸੋ ਉਹਨਾਂ ਨੇ ਕਿਹਾ ਤੁਸੀਂ ਦੋਨੇ ਹੀ ਬਣ ਜਾਓ ਪਹਿਲੇ ਪ੍ਰਧਾਨ ਮੰਤਰੀ, ਇੱਕ ਨੂੰ ਪਾਕਿਸਤਾਨ ਦੇ ਦਿੰਦੇ ਆ, ਇੱਕ ਨੂੰ ਸੌਰੀ ਇੰਡੀਆ ਦਾ ਬਣਾ ਦਿੰਦੇ ਆ। ਸੋ ਇਸ ਆਧਾਰ ਤੇ ਬਟਵਾਰਾ ਹੋਇਆ। ਤਾਂ ਮੈਂ ਕਹਿੰਦਾ ਜੇ ਇੰਡੀਆ ਦਾ ਬਟਵਾਰਾ ਨਾ ਹੁੰਦਾ ਤਾਂ 10 ਲੱਖ ਲੋਕਾਂ ਦਾ ਕਤਲੋਗਾਰਤ ਨਾ ਹੁੰਦੀ 1947 ਚ, 1972 ਦੀ ਨਾ ਜੰਗ ਲੱਗਦੀ, ਕਾਰਗਲ ਨਾ ਹੁੰਦਾ ਤੇ ਨਾ ਹੀ 84 ਹੋਣੀ ਸੀ, ਨਾ ਹੀ ਬੰਗਲਾਦੇਸ਼ ਵੇਲੇ ਜਿਹੜੇ ਸਿੱਖ ਮਰਿਆ ਮਰਨੇ ਸੀ। ਸੋ ਬਟਵਾਰੇ ਤੋਂ ਬਾਅਦ ਵੱਡੇ ਤਰਾਸਦੀ ਆ ਜਿਹੜੀ ਸਿੱਖ ਕੌਮ ਨੂੰ ਝੇਲਣੀ ਪਈ ਆ। ਸੋ ਸਾਡਾ ਬਟਵਾਰੇ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਜਿਹੜਾ ਰਾਜ ਭਾਗ ਸੀਗਾ, ਉਹ ਵੀ ਵਾਅਦਾ ਕੀਤਾ ਗਿਆ ਸੀ ਵੀ ਇੱਕ ਵਾਈਡ ਪੰਜਾਬ ਤੁਹਾਨੂੰ ਦੇਵਾਂਗੇ। ਉਹ ਗੱਲ ਵੀ ਚੱਲ ਰਹੀ ਸੀ। ਜਦੋਂ ਲਾਰਡ ਬਟਵਾਰਾ ਕਰ ਰਿਹਾ ਸੀ, ਇੱਕ ਸਿੱਖ ਆਗੂ ਬੈਠਾ ਸੀ, ਹਿੰਦੂਆਂ ਵੱਲੋਂ ਨਹਿਰੂ ਸੀਗਾ, ਮੁਸਲਮਾਨਾਂ ਵੱਲੋਂ ਜਿੰਨਾ ਸੀਗਾ। ਤਾਂ ਜਿੰਨੇ ਨੂੰ ਪਾਕਿਸਤਾਨ ਦੇ ਦਿੱਤਾ ਗਿਆ।
ਕਦੋਂ ਦੀ ਗੱਲ ਕਰ ਰਹੇ ਹੋ ਤੁਸੀਂ?
1947।
ਹਾਂ, ਠੀਕ ਹੈ।
ਬਟਵਾਰੇ ਤੋਂ ਪਹਿਲਾਂ ਜਿੰਨੇ ਨੂੰ ਪਾਕਿਸਤਾਨ ਦੇ ਦਿੱਤਾ ਗਿਆ। ਜਿਹੜਾ ਸਿੱਖ ਆਗੂ ਸੀ, ਮੈਨੂੰ ਉਹਦਾ ਨਾਂ ਨਹੀਂ ਪਤਾ,
ਖੜਕ ਸਿੰਘ ਸੀ।
ਖੜਕ ਸਿੰਘ ਸੀਗਾ ਜਾਂ ਜੋ ਵੀ ਸੀਗਾ, ਤਾਂ ਉਹਦੇ ਨਾਲ ਵੀ ਜਿਹੜਾ ਗੋਰਾ ਲਾਰਡ ਸੀ ਉਹਨੇ ਚੱਕ ਕੇ ਇੱਕ ਪਰਸਨਲੀ ਗੁਫ਼ਤਗੂ ਕੀਤੀ। ਤੋ ਦੱਸਣ ਵਾਲੇ ਦੱਸਦੇ ਆ ਨਹਿਰੂ ਬੜਾ ਚਲਾਕ ਸੀ, ਤਾਂ ਆਪਣੇ ਸਿੱਖ ਆਗੂ ਤੋਂ ਪੁੱਛਿਆ ਵੀ ਤੈਨੂੰ ਕੀ ਕਹਿ ਰਿਹਾ ਸੀ ਲਾਰਡ ਗੋਰਾ? ਤਾਂ ਉਹ ਕਹਿ ਰਿਹਾ ਸੀ, ਕਹਿੰਦਾ ਮੈਨੂੰ ਵੀ ਪਾਕਿਸਤਾਨ ਦਾ ਨਿਬੇੜ ਲਈਏ, ਸਿੱਖਾਂ ਨੂੰ ਵੀ ਇੱਕ ਵੱਡਾ ਰਾਜ ਭਾਗ ਦੇਵਾਂਗੇ। ਤਾਂ ਨਹਿਰੂ ਬੜਾ ਸ਼ਾਤਰ ਸੀਗਾ, ਤਾਂ ਨਹਿਰੂ ਨੇ ਉਹਨੂੰ ਕਿਹਾ ਵੀ ਤੁਹਾਡੇ ਕਰਕੇ ਤਾਂ ਸਿੱਖੋ ਸਾਨੂੰ ਆਜ਼ਾਦੀ ਮਿਲੀ ਹੈ, ਤੁਸੀਂ ਸਾਡੇ ਵੱਡੇ ਭਾਈ। ਤਾਂ ਉਹ ਸਿੱਖ ਆਗੂ ਦਾ ਜਿਹੜਾ ਸਾਰਾ ਬਿਜ਼ਨਸ ਸੀ ਉਹ ਵੀ ਜਮਸ਼ੇਦਪੁਰ ਟਾਟਾ ਸੀਗਾ। ਤਾਂ ਉਹਨੂੰ ਇਹ ਵੀ ਕਿਹਾ ਗਿਆ ਵੀ ਕੱਲ੍ਹ ਨੂੰ ਤੂੰ ਸਾਡੇ ਦੇਸ਼ 'ਚ ਵੀਜ਼ਾ ਲਵਾ ਕੇ ਆਏਗਾ। ਤਾਂ ਇਸ ਚਾਲਾਂ ਨਾਲ ਜਿਹੜਾ ਸਾਡਾ ਵੱਡਾ ਰਾਜ ਭਾਗ ਸਾਨੂੰ ਖਿੱਤਾ ਮਿਲਣਾ ਸੀ ਸਿੱਖਾਂ ਨੂੰ, ਉਹ ਰਿਪਬਲਿਕ ਨਾਂ ਤੇ ਲਾ ਲਓ, ਆਜ਼ਾਦੀ ਨਾਂ ਤੇ ਲਾ ਲਓ, ਇੰਡੀਆ ਨੇ ਕੈਪਚਰ ਕਰ ਲਿਆ। ਅੱਜ ਜੇ ਕੋਈ ਸਾਡਾ ਸਿੰਘ ਕਾਨੂੰਨ 'ਚ ਰਹਿ ਕੇ ਜਾਂ ਕਾਨੂੰਨ ਤੋਂ ਬਾਹਰ ਹੋ ਕੇ ਗੱਲ ਕਰਦਾ, ਸਾਡੇ ਸਿੰਘਾਂ ਨੇ, ਕ੍ਰਾਂਤੀਕਾਰੀ ਸਿੰਘਾਂ ਨੇ ਕਾਨੂੰਨ ਹੱਥ 'ਚ ਲੈ ਕੇ ਇੱਕ ਵਾਇਲੈਂਸ ਕੀਤਾ। ਤੁਹਾਡਾ ਸੰਵਿਧਾਨ ਕਹਿੰਦਾ ਵੀ ਵਾਇਲੈਂਸ ਕੀਤਾ ਤਾਂ ਉਸ ਦੀ ਅਸੀਂ ਇਹਨੂੰ ਸਜ਼ਾ ਦੇਵਾਂਗੇ। ਸਾਡੇ ਸਿੰਘਾਂ ਨੇ ਸਜ਼ਾ ਭੋਗ ਲਈ, ਭੋਗਣ ਤੋਂ ਬਾਅਦ ਉਹਨਾਂ ਦੀ ਰਿਹਾਈ ਕਿਉਂ ਨਹੀਂ ਕੀਤੀ ਜਾ ਰਹੀ? ਇਹ ਮੰਗ ਨੂੰ ਲੈ ਕੇ ਵੱਡਾ ਇੱਥੇ ਅੰਦੋਲਨ ਹੋਇਆ। ਸੋ ਅੰਦੋਲਨ 2 ਸਾਲਾਂ ਦੇ ਬੈਠੇ ਆ ਤੇ ਸ਼ਾਂਤਮਈ ਤਰੀਕੇ ਨਾਲ ਆਪਦੇ ਹੱਕ ਮੰਗ ਰਹੇ ਆ।
ਲੱਗਦਾ ਹੁਣ ਹੋ ਜਾਊਗਾ ਹੱਲ ਹੋ ਕਿ ਨਹੀਂ?
ਜਾਂ ਮੁੜਨਾ ਹੀ ਪੈਣਾ?
ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਹੱਲ ਹੋਊਗਾ ਵੀ ਸ਼ਾਂਤਮਈ ਤਰੀਕੇ ਨਾਲ ਸਿੱਖਾਂ ਨੂੰ ਕਦੇ ਉਹਨਾਂ ਦੇ ਹੱਕ ਮਿਲਣਗੇ।
2 ਸਾਲਾਂ ਦੇ ਵਿੱਚ ਲੋਕ ਲਹਿਰ ਉਵੇਂ ਦੀ ਕਿਉਂ ਨਹੀਂ ਬਣਾ ਸਕੇ ਜਿਵੇਂ ਡੱਲੇਵਾਲ ਦੀ ਥੋੜੇ ਸਮੇਂ ਦੇ ਵਿੱਚ ਇਹ ਬਣੀ ਜੀ?
ਦੇਖੋ, ਇਹ ਬਹੁਤ ਵਧੀਆ ਕੁਐਸਚਨ ਆ ਤੁਹਾਡਾ ਵੀ 2 ਸਾਲਾਂ 'ਚ ਸਿੱਖ ਆਗੂ ਉਸ ਤਰ੍ਹਾਂ ਦੀ ਲੋਕ ਲਹਿਰ ਕਿਉਂ ਨਹੀਂ ਬਣਾ ਸਕੇ। ਅੱਜ ਜਿਹੜੀ ਸਿੱਖਾਂ ਦੀ ਸ਼ਕਤੀ ਹੈ, ਵੱਖ-ਵੱਖ ਜਗ੍ਹਾ ਡਿਵਾਈਡ ਹੋ ਗਈ, ਚਾਹੇ ਆਪਾਂ ਕਿਸਾਨ ਜਥੇਬੰਦੀਆਂ ਵੱਲ ਲਾ ਲਓ, ਚਾਹੇ ਹੋਰ ਧੜਿਆਂ ਵੱਲ ਲਾ ਲਓ, ਚਾਹੇ ਜਿਹੜੇ ਵੱਖ-ਵੱਖ ਸੰਪਰਦਾਵਾਂ ਮਗਰ ਲਾ ਲਓ। ਸੋ ਜਦੋਂ ਸਿੱਖਾਂ ਨੂੰ ਲੋੜ ਪੈਂਦੀ ਆ ਤੇ ਆਪਣੇ ਆਗੂਆਂ ਦੀ ਕਾਲ ਦੀ ਵੇਟ ਕਰਦੇ ਨੇ। ਸੋ ਸ਼ਾਇਦ ਉਹਨਾਂ ਦੀਆਂ ਲਗਾਮਾਂ ਨਹੀਂ ਛੱਡੀਆਂ ਗਈਆਂ, ਸ਼ਾਇਦ ਉਹਨਾਂ ਦੀਆਂ ਸੰਗਲੀਆਂ ਨਹੀਂ ਖੋਲੀਆਂ ਗਈਆਂ। ਸੋ ਇਸ ਕਰਕੇ ਇੱਥੇ ਵੱਡਾ ਇਕੱਠ ਨਹੀਂ ਹੋ ਰਿਹਾ। ਇਸ ਕਰਕੇ ਜਿਹੜਾ ਅਸੀਂ ਹੱਕ ਲੈਣੇ ਆ, ਜਿਹੜੇ ਸਾਡੇ ਬੰਦੀ ਸਿੰਘ ਸਾਡੇ ਸੋਹਣੇ ਦੇਸ਼ ਪੰਜਾਬ ਵਾਸਤੇ, ਸਾਡੇ ਵਾਸਤੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੇ ਹੱਕਾਂ ਵਾਸਤੇ ਅਸੀਂ ਇਕਜੁੱਟ ਨਹੀਂ ਹੋ ਸਕ ਰਹੇ।
ਸੋ ਬਿਲਕੁਲ ਇਕਜੁੱਟ ਹੋਣ ਦੀ ਲੋੜ ਹੈ, ਅੱਜ ਸਮੇਂ ਦੀ ਲੋੜ ਹੈ। ਤਾਂ ਪਰ ਮਹਾ ਪੰਚਾਇਤ ਜਿਹੜੀ ਹੈਗੀ ਆ ਬੁਲਾਈ ਗਈ ਸੀ, ਜਿਹਦੇ ਵਿੱਚ ਇੱਥੇ ਆਗੂ ਪਹੁੰਚ ਰਹੇ ਨੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.